ਆਮ ਆਦਮੀ ਪਾਰਟੀ ਨੇ ਸੁਖਬੀਰ ਬਾਦਲ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ, ਬਾਦਲ ਪਰਿਵਾਰ ਦਾ ਨਹੀਂ ਹੈ, ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ। ਪੁਲਿਸ ਅਧਿਕਾਰੀਆਂ ਨੂੰ ਧਮਕਾ ਰਹੇ ਨੇ ਸੁਖਬੀਰ ਬਾਦਲ। ਇਹ Kuldeep Dhaliwal ਦੇ ਵੱਲੋਂ ਥੋੜੀ ਦੇਰ ਪਹਿਲਾਂ ਦੱਸੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ। ਔਰ ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੂੰ ਧਮਕਾ ਰਹੇ ਨੇ ਸੁਖਬੀਰ ਬਾਦਲ। ਇਹ Kuldeep Dhaliwal ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ, ਬਾਦਲ ਪਰਿਵਾਰ ਦਾ ਨਹੀਂ ਹੈ। ਨੀਂਦ ਵਿੱਚ ਨੇ ਸੁਖਬੀਰ ਬਾਦਲ, ਇਹ Kuldeep Dhaliwal ਕਹਿ ਰਹੇ ਨੇ। ਅਕਾਲੀ ਦਲ ਦੀ ਸਰਕਾਰ ਕਦੇ ਪੰਜਾਬ ਦੇ ਵਿੱਚ ਨਹੀਂ ਆਏਗੀ, ਉਹਨਾਂ ਨੇ ਕਿਹਾ। ਸੱਤਾ 'ਚ ਹੁੰਦਿਆਂ ਸੁਖਬੀਰ ਨੂੰ ਪੁਲਿਸ ਅਧਿਕਾਰੀ ਚੰਗੇ ਲੱਗਦੇ ਸੀ। ਬੀਤੇ ਦਿਨੀ ਸੁਖਬੀਰ ਨੇ ਦੱਸਿਆ ਕਿ ਪਟਿਆਲਾ ਐਸਐਸਪੀ ਵਰੁਣ ਸ਼ਰਮਾ ਤੇ ਸਵਾਲ ਚੁੱਕੇ ਸਨ। ਐਸਐਸਪੀ ਪਟਿਆਲਾ ਅਕਾਲੀ ਦਲ ਤੇ ਝੂਠੇ ਪਰਚੇ ਕਰ ਰਿਹਾ, ਉਹਨਾਂ ਨੇ ਕਿਹਾ ਸੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਉਹਨਾਂ ਕਿਹਾ ਕਿ ਐਸਐਸਪੀ ਤੇ ਕਾਰਵਾਈ ਕਰਾਂਗੇ। ਤਾਂ ਹੁਣ ਇਹ ਜਵਾਬ Kuldeep Dhaliwal ਨੇ ਦਿੱਤਾ ਹੈ।
ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ, ਜਿਹੜੀ ਹੁਣ ਕਦੀ ਨਹੀਂ ਆਉਣੀ। ਔਰ 22 ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਤੁਸੀਂ ਇਹਦੇ ਪਤਾ ਨਹੀਂ ਕਿਹੜੇ ਸੁਪਨੇ ਲੈ ਰਹੇ ਹੋ। ਜਦੋਂ ਤਾਂ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਹੈ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ, ਅਫਸਰਾਂ ਨੂੰ ਦਾਬੇ ਮਾਰਦੇ ਹੋ, ਕਿਉਂਕਿ ਤੁਹਾਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸੱਤਾ ਵਿੱਚ ਹੁੰਦਿਆਂ ਹੁਕਮ ਚੱਲਦੇ ਸੀਗੇ, ਉਦਾਂ ਸਾਡੇ ਹੁਕਮ ਹੁਣ ਵੀ ਚੱਲਣ। ਪਰ ਸਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ। ਉਸ ਸਮੇਂ ਅਧਿਕਾਰੀ ਬਹੁਤ ਚੰਗੇ, ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ। ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ, ਇਹ ਕੋਈ ਪੁਲਿਸ ਬਦਲ ਥੋੜੀ ਜਾਂਦੀ ਹੈ। ਇਹੀ ਪੁਲਿਸ ਵਾਲੇ ਕਾਂਗਰਸ ਦੇ ਰਾਜ ਚ ਹੁੰਦੇ ਆ, ਐਸੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ, ਇਹੀ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨੇ।
ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ, ਤੁਸੀਂ ਇਦਾਂ ਦੇ ਗੁਨਾਹ ਕੀਤੇ ਆ 10 ਸਾਲ ਦੇ ਰਾਜ ਦੇ ਵਿੱਚ, ਕਿੰਨਾ ਕੁਝ ਹੋਇਆ। ਅੱਜ ਤੁਸੀਂ ਫਿਰ ਸੁਪਨੇ ਲੈ ਰਹੇ ਹੋ। ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ, ਇਹ ਮੇਰੀ ਗੱਲ ਨੋਟ ਰੱਖਿਓ।
ਅੱਗੇ ਵਧਾਂਗੇ। ਉਧਰ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਹਾਦਸੇ ਦਾ ਸ਼ਿਕਾਰ ਹੋਇਆ। ਸੁਖਬੀਰ ਬਾਦਲ ਦੇ ਕਾਫਲੇ ਦੀਆਂ ਗੱਡੀਆਂ ਦੀ ਟੱਕਰ ਹੋਈ। ਪੁਲਿਸ ਦੀ ਦੱਸਦੇ ਕਿ ਤੇਜ਼ ਰਫ਼ਤਾਰ ਬੱਸ ਨੇ ਦੋ ਗੱਡੀਆਂ ਨੂੰ ਟੱਕਰ ਮਾਰੀ ਹੈ ਔਰ ਕਾਰਾਂ ਦੇ ਏਅਰ ਬੈਗ ਖੁੱਲਣ ਦੇ ਕਾਰਨ ਬਚਾਅ ਹੋ ਗਿਆ। ਤਾਂ ਹਾਦਸੇ ਵਿੱਚ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜੋ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਤਾਂ ਕਿਸ ਤਰੀਕੇ ਦੇ ਨਾਲ ਇਹ ਗੱਡੀਆਂ ਜਿਹੜੀਆਂ ਨੇ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਪੁਲਿਸ ਦੀਆਂ ਇਹ ਗੱਡੀਆਂ ਦੋਵੇਂ ਹਾਦਸੇ ਦਾ ਸ਼ਿਕਾਰ ਹੋਈਆਂ। ਹਾਲਾਂਕਿ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਦੀ, ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਬਚਾਅ ਰਿਹਾ ਹੈ ਕਿਉਂਕਿ ਏਅਰ ਬੈਗ ਜਿਹੜੇ ਨੇ ਉਹ ਗੱਡੀਆਂ ਦੇ ਖੁੱਲ ਗਏ ਸਨ। ਤਾਂ ਸੁਖਬੀਰ ਬਾਦਲ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ। ਪਿੰਡ ਵਿਛੂਆ ਤੋਂ ਲੈ ਕੇ ਪਸ਼ੂਆਂ ਦੇ ਲਈ ਚਾਰੇ ਦੀਆਂ ਟਰਾਲੀਆਂ ਰਵਾਨਾ ਕੀਤੀਆਂ ਨੇ। ਦੱਸੀ ਕਿ ਸਿਰਫ ਉਹਨਾਂ ਨੇ ਕਿਹਾ ਹੈ ਕਿ ਲਿਸਟ ਦਿਓ ਔਰ ਹਰ ਚੀਜ਼ ਮੁਹੱਈਆ ਕਰਾਈ ਜਾਏਗੀ। 112 ਤੋਂ ਵੱਧ ਮੈਡੀਕਲ ਟੀਮਾਂ ਤਿਆਰ ਕੀਤੀਆਂ ਨੇ। ਸੁਖਬੀਰ ਬਾਦਲ ਨੇ ਇਹ ਕਿਹਾ, ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਟੀਮਾਂ ਜਾਣਗੀਆਂ। ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਤੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਸੈਸ਼ਨ ਦੀ ਕੋਈ ਲੋੜ ਨਹੀਂ ਸੀ, ਡਰਾਮੇ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਪੰਜਾਬ ਸਰਕਾਰ ਨੇ ਕੋਈ ਪੈਕੇਜ ਦਾ ਐਲਾਨ ਨਹੀਂ ਕੀਤਾ। ਠੇਕੇ ਤੇ ਜ਼ਮੀਨਾਂ ਲੈਣ ਵਾਲਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ, ਪਸ਼ੂਆਂ ਦੇ ਅਚਾਰ ਦੀ ਹੈ, ਅਸੀਂ ਰਵਾਨਾ ਕੀਤੀਆਂ। ਹਰ ਪਿੰਡ ਤੋਂ ਟਰਾਲੀਆਂ ਆਈਆਂ, ਉਹ ਇੱਥੋਂ ਅਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ। ਤੇ ਮੈਂ ਜੋਤ ਸਿੰਘ ਸਮਰਾ ਜੀ, ਜਿਹੜੇ ਸਾਡੇ ਇੰਚਾਰਜ, ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ, ਉਹ ਵੀ ਲਿਸਟਾਂ ਆ ਜਾਣ, ਉਹ ਵੀ ਅਸੀਂ ਜਲਦੀ ਜਲਦੀ ਭੇਜਾਂਗੇ। ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ, ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ, ਹੜ੍ਹ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ, ਅਸੀਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ 50,000 ਪਰਿਵਾਰਾਂ ਨੂੰ ਕਣਕ ਵੀ ਦੇਊਗਾ। ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਹਾਂ। ਅਗਲੇ ਦਿਨਾਂ 'ਚ ਮੈਂ ਪੂਰੇ ਉਸ ਇਲਾਕਿਆਂ 'ਚ ਰਹੂੰਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ, ਸਾਰੇ ਯੂਥ ਵਿੰਗ, ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ, ਪਿੰਡ ਪਿੰਡ ਜਾ ਕੇ ਰਾਹਤ ਪਹੁੰਚਾਉਣ, ਕਿਉਂਕਿ ਪਿੰਡ ਪਿੰਡ ਜਾਣਗੇ, ਘਰ ਘਰ ਜਾਣਗੇ ਤੇ ਰਾਹਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ। ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵੱਖ-ਵੱਖ ਇਲਾਕਿਆਂ ਵਿੱਚ ਅਸੀਂ ਆਪ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ, 2-3 ਦਿਨਾਂ 'ਚ ਉਹ ਮੈਡੀਕਲ ਟੀਮਾਂ ਵੀ, ਜਿੱਥੇ ਇਲਾਜ ਵੀ ਮੁਫਤ ਹੋਊਗਾ, ਡਾਕਟਰ ਵੀ ਆਉਣਗੇ।
ਕੱਲ ਵਿਧਾਨ ਸਭਾ ਸੈਸ਼ਨ ਸੀ, ਨਾ ਕੋਈ ਸੀਰੀਅਸ ਡਿਸਕਸ਼ਨ ਹੋਈ, ਨਾ ਕੋਈ ਅਨਾਉਂਸਮੈਂਟ, ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ।
ਸੈਸ਼ਨ ਦੀ ਕੀ ਲੋੜ ਹੈ? ਨਾ ਫੈਸਲਾ ਕੀਤਾ, ਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘੱਟ ਤੋਂ ਘੱਟ 20-25 ਕਰੋੜ ਦਾ ਨੁਕਸਾਨ ਕਰਾ।